ਮੈਂ ਗੁਰਜੀਤ ਸਿੰਘ ਰੰਧਾਵਾ, ਤਹਿਸੀਲ ਪ੍ਰਧਾਨ ਪੀਐਸਐਮਯੂ ਬਟਾਲਾ। ਇਹ ਜੋ ਸਾਡਾ ਅੱਜ ਦਾ ਪ੍ਰਦਰਸ਼ਨ ਹੈ, ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਸਾੜਿਆ। ਅੱਜ ਸੱਤੀ ਸੈਂਤੀ ਦਿਨ ਹੋ ਗਏ ਆ, ਨਵੰਬਰ ਅੱਠ ਤਰੀਕ ਤੋਂ ਲੈ ਕੇ ਪੰਜਾਬ ਸਰਕਾਰ ਵਿਰੁੱਧ ਦੇ ਨਾਅਰੇਬਾਜ਼ੀ ਕਰਦੇ, ਹੜਤਾਲਾਂ ਕਰਦੇ ਹਾਂ ਪੁਰਾਣੀ ਪੈਨਸ਼ਨ ਬਹਾਲ ਵਾਸਤੇ ਜਾਂ ਡੀਏ ਦੀਆਂ ਕਿਸ਼ਤਾਂ ਵਾਸਤੇ। ਅੱਜ ਤੱਕ ਸਰਕਾਰ ਨੇ ਸਾਡੀ ਮਤਲਬ ਕਰਨਾ ਕਤਰੀ ਕੀਤੀ, ਕਿਸੇ ਵੀ ਗੱਲ ਸੁਣਨ ਤੋਂ ਇਨਕਾਰੀ ਕੀਤੀ, ਕੋਈ ਵੀ ਗੱਲ ਸੁਣਨ ਤੋਂ ਇਨਕਾਰੀ ਕੀਤੀ ਆ। ਆ ਇੱਕ ਦਿਨ ਸ਼ੁੱਕਰਵਾਰ ਮੈਸੇਜ ਮਿਲਿਆ ਸੀ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਆ ਮੀਟਿੰਗ ਸੱਦੀ ਆ, ਆਪਣੇ ਕਿਹੜੀ ਜਗ੍ਹਾ ਹੈਗੀ?
ਫਰੀਦਕੋਟ।
ਫਰੀਦਕੋਟ, ਬਾਬਾ ਫਰੀਦ ਯੂਨੀਵਰਸਿਟੀ। ਪਰ ਉਹ ਵੀ ਬਾਅਦ ਵਿੱਚ ਝੂਠ ਹੀ ਨਿਕਲਿਆ ਵੀ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਸੱਦ ਕੇ ਆਪ ਉੱਥੇ ਪਹੁੰਚੇ ਨੇ, ਆਪਣਾ ਸੈਕਟਰੀ ਭੇਜਤਾ। ਸੈਕਟਰੀ ਵੀ ਉਹ ਗੋਂਗਲੂਆਂ ਨੂੰ ਮਿੱਟੀ ਝਾੜ ਗਿਆ ਵਾ, ਸਾਡੀ ਮੁਲਾਜ਼ਮਾਂ ਦੀ ਕੋਈ ਗੱਲ ਨਹੀਂ ਸੁਣੀ। ਉਸ ਤੋਂ ਬਾਅਦ ਸਾਡਾ ਜਿਹੜਾ ਵਾ ਸੋਲਾਂ ਤਰੀਕ ਤੱਕ ਜਿਹੜਾ ਧਰਨਾ ਵਾ, ਅੱਜ ਤੱਕ ਜਿਹੜੀ ਸਾਡੀ ਰੈਲੀਆਂ ਸੀਗੀਆਂ, ਕੱਲ ਤੋਂ ਅਸੀਂ ਸਮੂਹ ਸਟਾਫ ਜਿਹੜਾ ਵਾ ਵਿਭਾਗਾਂ ਦਾ ਸਟਾਫ ਜਿਹੜਾ ਵਾ, ਸਮੂਹ ਮੁਲਾਜ਼ਮ ਜਥੇਬੰਦੀਆਂ ਪੰਦਰਾਂ ਤੇ ਸੋਲਾਂ ਤਰੀਕ ਦੀ ਛੁੱਟੀ, ਸਮੂਹ ਛੁੱਟੀ ਲੈ ਕੇ ਆਪੋ ਆਪਣੇ ਘਰਾਂ 'ਚ ਰਹਿਣਗੇ, ਦਫ਼ਤਰਾਂ 'ਚ। ਸੋਲਾਂ ਤਰੀਕ ਨੂੰ ਜੋ ਸਾਡੀ ਸੂਬਾ ਕਮੇਟੀ ਐਕਸ਼ਨ ਲਿਖੇਗੀ, ਉਹਦੇ ਮੁਤਾਬਕ ਅਸੀਂ ਸੋਲਾਂ ਤਰੀਕ ਤੋਂ ਅਗਲਾ ਸੰਘਰਸ਼ ਹੋਰ ਤਿੱਖਾ ਕਰਾਂਗੇ।
ਇਹ ਧਰਨਾ ਪੀਐਸਐਮਐਸਯੂ ਜਿਹੜੀ ਸਾਰੇ ਕਲੈਰੀਕਲ ਕਾਮਿਆਂ ਦੀਆਂ ਵਿੱਚ ਬਵੰਜਾ ਕੈਟਾਗਰੀਆਂ ਜਾਂ ਬਵੰਜਾ ਵਿਭਾਗ ਆ ਜਿਨ੍ਹਾਂ ਦੀ ਇਹ ਜਥੇਬੰਦੀ ਆ, ਉਹਦੇ ਵਿੱਚ ਸਾਰੇ ਹੀ ਸਮੂਹ ਕਲੈਰੀਕਲ ਕਾਮੇ ਆ ਜਾਂਦੇ ਆ, ਸੁਪਰਡੈਂਟ ਤੋਂ ਲੈ ਕੇ ਕਲਰਕ ਤੱਕ। ਉਹਨਾਂ ਵੱਲੋਂ ਇਹ ਹੜਤਾਲ ਦਾ ਸੱਦਾ ਵਾ ਔਰ ਇਹ ਪਿਛਲੇ ਅੱਠ ਤਰੀਕ ਤੋਂ ਹੜਤਾਲ ਚੱਲ ਰਹੀ ਆ ਤੇ ਅੱਜ ਛੱਤੀਵਾਂ ਦਿਨ ਹੜਤਾਲ ਦਾ ਹੋ ਗਿਆ ਵਾ, ਪਰ ਸਰਕਾਰ ਸਾਡੀ ਕੋਈ ਵੀ ਸੁਣਵਾਈ ਨਹੀਂ ਕਰ ਰਹੀ, ਕੋਈ ਮੀਟਿੰਗ ਦਾ ਸਮਾਂ ਨਹੀਂ ਦੇ ਰਹੀ। ਉਸ ਕਰਕੇ ਅੱਜ ਅਸੀਂ ਪੰਜਾਬ ਸਰਕਾਰ ਦਾ, ਭਗਵੰਤ ਮਾਨ ਸੀਐਮ ਦਾ ਪੁਤਲਾ ਫੂਕਿਆ।
ਅੱਜ ਤੁਹਾਡੇ ਵੱਲੋਂ ਇੱਕ ਐਲਾਨ ਵੀ ਕੀਤਾ ਗਿਆ ਕਿ ਭਗਵੰਤ ਮਾਨ ਦੇ ਪੁਤਲਾ ਫੂਕਣ ਤੋਂ ਬਾਅਦ ਦੋ ਦਿਨ ਛੁੱਟੀ ਦਿੱਤੀ ਗਈ।
ਹਾਂਜੀ, ਇਹ ਸਾਡੀ ਸਟੇਟ ਬਾਡੀ ਦਾ ਐਲਾ- ਅਹ ਹੈਗਾ ਹੁਕਮ ਕਿ ਦੋ ਦਿਨ ਦੀ ਸਮੂਹਕ ਛੁੱਟੀ, ਜਿਹਨੂੰ ਕਹਿੰਦੇ ਤਾਲਾ ਲਾ ਕੇ ਦਫ਼ਤਰਾਂ ਦੇ ਵਿੱਚ ਅਸੀਂ ਦੋ ਦਿਨ ਬਿਲਕੁਲ ਹੀ ਅਹ, ਕੋਈ ਵੀ ਕੰਮ ਨਹੀਂ ਕਰਾਂਗੇ ਔਰ ਘਰਾਂ 'ਚ ਬੈਠਾਂਗੇ। ਇਹ ਇੱਕ ਸੰਕੇਤ ਆ, ਸਰਕਾਰ ਨੂੰ ਚੇਤਾਵਨੀ ਆ ਕਿ ਜੇਕਰ ਸਾਡੀ ਇਹ ਮੰਗਾਂ ਦੀ ਛੇਤੀ ਸੁਣਵਾਈ ਨਾ ਕੀਤੀ ਗਈ ਤੇ ਅਸੀਂ ਕੋਈ ਤਿੱਖਾ ਸੰਘਰਸ਼ ਕਰਨ ਜਾ ਰਹੇ ਹਾਂ। ਸਾਡੀ ਸੂਬਾ ਬਾਡੀ ਇਹ ਫੈਸਲਾ ਲੈ ਰਹੀ ਆ ਕਿ ਉਹ ਵੱਡਾ ਸੰਘਰਸ਼ ਕੋਈ ਨਾ ਕੋਈ ਐਲਾਨਿਆ ਜਾਏਗਾ।
ਦੋ ਦਿਨ ਦੀ ਛੁੱਟੀ ਕਿਉਂ ਦਿੱਤੀ ਗਈ ਹੈ?
ਦੋ ਦਿਨ ਦੀ ਛੁੱਟੀ ਵੀ ਇਸੇ ਸੰਕੇਤ ਸੰਦਰਭ ਦੇ ਵਿੱਚ ਹੀ ਆ, ਸਰਕਾਰ ਨੂੰ ਚੇਤਾਵਨੀ ਦੇ ਰੂਪ 'ਚ ਆ ਵੀ ਅਸੀਂ ਕੋਈ ਕੰਮ ਨਹੀਂ ਕਰਨਾ, ਅਸੀਂ ਛੁੱਟੀ ਤੇ ਜਾ ਸਕਦੇ ਹਾਂ, ਲੰਬੀ ਛੁੱਟੀ ਤੇ ਵੀ ਜਾ ਸਕਦੇ ਹਾਂ।